ਤੇ ਅੱਜ ਦਫ਼ਤਰ ਦਾ ਉਦਘਾਟਨ ਹੋ ਗਿਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਜੰਡਿਆਲਾ ਹਲਕੇ 'ਚ ਚੋਣ ਪ੍ਰਚਾਰ ਦਾ ਪਹਿਲਾ ਹੀ ਪੜਾਅ ਵਾ ਤੇ ਸੰਗਤਾਂ ਦਾ ਪਿਆਰ ਤੇ ਉਤਸ਼ਾਹ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸੰਗਤਾਂ 'ਚ ਬਹੁਤ ਜ਼ਿਆਦਾ ਪਿਆਰ ਹੈ ਤੇ ਬਹੁਤ ਉਤਸ਼ਾਹ, ਸੰਗਤਾਂ ਬਹੁਤ ਜ਼ਿਆਦਾ ਪਿਆਰ ਦੇ ਰਹੀਆਂ।
ਇਹ
ਵੱਡਾ ਚੋਣ ਪ੍ਰਚਾਰ ਆ ਅੰਮ੍ਰਿਤਪਾਲ ਜਾਂ ਫਿਰ ਬੀਜੇਪੀ ਨੂੰ ਚੁਣੌਤੀ ਮੰਨਦੇ ਨੇ?
ਵੇਖੋ, ਅਸੀਂ ਤੇ ਪਹਿਲੀ ਵਾਰੀ ਹੁਣ ਆਏ ਆ, ਉਹ ਵੀ ਸੰਗਤਾਂ ਦੀ ਅਪੀਲ ਮੰਨ ਕੇ ਆਏ ਸੀ, ਸੰਗਤਾਂ ਦਾ ਹੀ ਫੈਸਲਾ ਵਾ। ਬਾਕੀ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਆ, ਉਹਨਾਂ ਨੇ ਹੀ ਜੋ ਫੈਸਲਾ ਕਰਨਾ ਉਹੀ ਠੀਕ ਆ। ਅਸੀਂ ਕਿਸੇ ਨੂੰ ਵੀ ਚੁਣੌਤੀ ਨਹੀਂ ਦੇ ਰਹੇ।
ਕਿਹੜੇ ਕਿਹੜੇ ਮੁੱਦੇ ਕਿਹੜੇ ਕਿਹੜੇ ਮੁੱਦੇ ਹੋਣਗੇ ਬੀਬੀ ਜੀ?
ਮੁੱਦੇ ਪੰਜਾਬ 'ਚ ਇਹ ਹੀ ਆ ਕਿ ਪੰਜਾਬ ਦੇ ਨੌਜਵਾਨੀ ਨੂੰ ਬਚਾਇਆ ਜਾਊ, ਨਸ਼ਿਆਂ ਦਾ ਨੂੰ ਤੋਂ ਠੱਲ੍ਹ ਪਾਈ ਜਾਊ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾਊ, ਪੰਜਾਬ ਦੇ ਬੰਦੀ ਸਿੰਘ ਜਿਹੜੇ 35-35 ਸਾਲਾਂ 'ਚੋਂ ਜੇਲ੍ਹ 'ਚ ਸੀ, ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਜਾਊ।
ਲੱਗਦਾ ਕਿ ਇਸ ਵਾਰ ਸੰਗਤਾਂ ਜਿਹੜੀਆਂ ਵਾ ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖਰੀਆਂ ਉਤਰਨਗੀਆਂ?
ਹਾਂਜੀ, ਸੰਗਤਾਂ ਦਾ ਪਿਆਰ ਵੇਖ ਕੇ ਜਿੱਥੇ ਜਿੱਥੇ ਵੀ ਵਿਚਰ ਰਹੇ ਹਾਂ, ਬਹੁਤ ਜ਼ਿਆਦਾ ਸੰਗਤਾਂ ਦਾ ਪਿਆਰ ਵਾ। ਸੰਗਤਾਂ ਦਾ ਵੇਖ ਕੇ ਸਾਨੂੰ ਲੱਗਦਾ ਹੈ ਕਿ ਸੰਗਤਾਂ ਸਾਰੀਆਂ ਜਿਹੜੀਆਂ ਉਹ ਅੰਮ੍ਰਿਤਪਾਲ ਦੇ ਹੱਕ 'ਚ ਹੀ ਆਉਣਗੀਆਂ।
ਪਿਛਲੀ ਵਾਰ ਪਰਮਜੀਤ ਖਾਲੜਾ ਨੂੰ ਚੋਣ ਦੇ ਵਿੱਚ ਖੜਾ ਕਰਕੇ ਪਰਮਜੀਤ ਖਾਲੜਾ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਸੀ, ਕੀ ਇਸ ਵਾਰ ਤਾਂ ਨਹੀਂ ਸੰਗਤਾਂ ਜਿਹੜੀਆਂ ਵਾ ਉਹ ਇਸ ਤਰ੍ਹਾਂ ਦਾ ਕੁਝ ਕਰਨਗੀਆਂ?
ਕੁਰਬਾਨੀ ਸੀ, ਹੋ ਸਕਦਾ ਉਦੋਂ ਜਿਹੜੀ ਕੌਮ ਕੋ ਗਲਤੀ ਹੋਈ ਉਹ ਐਰਕਾ ਨਾ ਕਰਨ, ਐਰਕਾ ਉਹ ਗਲਤੀ ਨੂੰ ਨਾ ਦੁਹਰਾਇਆ ਜਾ ਸਕੇ।
ਵਿਰਸਾ ਵਲਟੋਹਾ ਜਿਵੇਂ ਪ੍ਰਚਾਰ ਕਰ ਰਿਹਾ, ਜਿਸ ਤਰ੍ਹਾਂ ਦੇ ਬਿਆਨਬਾਜ਼ੀ ਕਰ ਰਿਹਾ, ਕੀ ਲੱਗਦਾ ਵਾ ਤੁਹਾਨੂੰ?
ਕੋਈ ਨਹੀਂ, ਪ੍ਰਚਾਰ ਕਰਨਾ ਜਿੱਦਾਂ ਵੀ ਕੋਈ ਟਿੱਪਣੀਆਂ ਕਰੀ ਜਾਂਦਾ ਕਰੀ ਜਾਏ। ਗੁਰੂਆਂ ਦਾ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ, ਉਹਨਾਂ ਦੀ ਓਟ ਨਾਲ ਹੀ ਚੱਲੇ ਆ ਅਸੀਂ, ਕਿਸੇ ਦੇ ਵੀ ਕੋਈ ਟਿੱਪਣੀ ਨਹੀਂ ਕਰਦੇ।
ਉਹ ਕਹਿੰਦੇ ਮੇਰੇ ਨਾਲ ਓਪਨ ਡਿਬੇਟ ਕੀਤੀ ਜਾਵੇ।
ਓਪਨ ਡਿਬੇਟ ਤੇ ਭਾਈ ਸਾਹਿਬ ਬਾਹਰ ਆਉਣਗੇ, ਉਹ ਕਰਨਗੇ, ਚਾਹੇ ਉਹ ਸੰਗਤ ਦੇ ਵਿੱਚ ਡਿਬੇਟ ਕਰ ਸਕਦਾ, ਸੰਗਤ ਹੀ ਉਹਦਾ ਜਵਾਬ ਦੇ ਸਕਦੀ ਹੈ।
ਪੱਤਰਕਾਰ ਸਾਹਿਬ, ਬੇਨਤੀ ਹੈ, ਗੱਲ ਨਾ ਥੋੜੀ ਕਰੋ।
ਭਾਈ
ਉਹਨਾਂ ਦੇ ਸਤਿਕਾਰ ਦੇ
ਅੰਮ੍ਰਿਤਪਾਲ ਜੀ ਨੂੰ
ਚਲੋ ਬਸ ਸ਼ਾਰਟਕਟ ਹੀ
ਵਿੱਚ
ਆਰਐਸਐਸ ਦਾ ਭਾਈ ਅਮਰ
ਚਾਹੀਦਾ, ਬਸ ਠੀਕ ਆ, ਬਸ।
ਹਾਂਜੀ, ਠੀਕ ਠੀਕ ਹੈ।
ਚੋਣ ਪ੍ਰਚਾਰ ਬਹੁਤ ਹੀ ਚੜ੍ਹਦੀ ਕਲਾ ਵਿੱਚ ਹੋ ਰਿਹਾ ਜੀ। ਭਾਈ amritpal singh ਦੇ ਹੱਕ ਦੇ ਵਿੱਚ ਸਾਰੀ ਸੰਗਤ ਸਮਝ ਲਓ ਵੀ ਇੱਕ ਪਾਸੜ ਸਾਰਾ ਇਹ ਚੋਣ ਹੋਊਗੀ, ਸਾਰੀਆਂ ਪਾਰਟੀਆਂ ਇੱਕ ਪਾਸੇ ਹੋਣਗੀਆਂ। ਭਾਈ amritpal singh ਜੀ ਆਜ਼ਾਦ ਹੋ ਕੇ ਵੀ ਇਕੱਲੇ ਰਹਿਣਗੇ। ਪਹਿਲਾਂ ਵੀ ਆਜ਼ਾਦ, ਮੰਗਦੇ ਵੀ ਆਜ਼ਾਦੀ ਤੇ ਹੁਣ ਖੜੇ ਵੀ ਆਜ਼ਾਦ ਹੀ ਆ।
ਤੇ ਇਹਦੇ ਵਿੱਚ ਕਿਹੜੇ ਕਿਹੜੇ ਪਾਰਟੀਆਂ ਵਿੱਚ ਤੁਹਾਡੇ ਬੰਦੇ ਜਿਹੜੇ ਤੁਹਾਡੀ ਜਥੇਬੰਦੀ ਕਿਹੜੇ ਕਿਹੜੇ ਪਾਰਟੀਆਂ ਵੱਲੋਂ ਆ ਗਏ ਆ, ਆਏ ਆ ਅੱਜ ਮੀਟਿੰਗ ਵਿੱਚ?
ਹਾਂਜੀ, ਸਾਰੀਆਂ ਜਥੇਬੰਦੀਆਂ ਜੀ ਸਾਡੇ ਕੋਲ। ਅਕਾਲੀ ਦਲ ਦੇ ਅੱਜ ਜਿੰਨੇ ਵੀ ਆ ਤੁਸੀਂ ਸੰਗਤ ਵੇਖਦੇ ਪਏ ਜੇ, ਇਹ ਸਾਰੀ ਇਹ ਪਹਿਲਾਂ ਜੋ ਵੀ ਰਵਾਇਤੀ ਪਾਰਟੀਆਂ ਦੇ ਵਿੱਚੋਂ ਹੀ ਸਾਰੀ ਇੱਧਰ ਕਨਵਰਟ ਹੋਈ ਆ ਅਕਾਲੀ ਦਲ ਦੇ ਨਾਲ। ਸਾਰੇ ਤੁਸੀਂ ਵੇਖੋ ਕਿੰਨੇ ਪੱਗਾਂ ਵਾਲੇ, ਨੀਲੀਆਂ ਪੱਗਾਂ ਵਾਲੇ ਸਿੰਘ ਸਾਡੇ ਨਾਲ ਆ। ਇਹ ਪਹਿਲਾਂ ਅਕਾਲੀ ਖਵਾਉਂਦੇ ਸੀ, ਫਿਰ ਆਮ ਆਦਮੀ ਪਾਰਟੀ 'ਚ ਫਿਰ ਕਨਵਰਟ ਹੋ ਗਏ। ਇਹੋ ਹੀ ਲੋਕ ਅੱਜ ਭਾਈ amritpal singh ਨਾਲ, ਕਿਉਂਕਿ ਇਹਨਾਂ ਨੇ ਸਾਰੀਆਂ ਪਾਰਟੀਆਂ ਦਾ ਸਵਾਦ ਵੇਖ ਲਿਆ, ਧੱਕੇ ਖਾ ਕੇ ਵੇਖ ਲਏ, ਲੋਕਾਂ ਨੂੰ ਇਹਨਾਂ ਸਾਰੀਆਂ ਪਾਰਟੀਆਂ ਵੱਲੋਂ ਨਿਰਾਸ਼ਾ ਹੀ ਮਿਲੀ ਆ।
ਕਿਹੜੇ ਕਿਹੜੇ ਮੁੱਦੇ ਰਹਿਣਗੇ ਜੇ ਜਿੱਤ ਜਾਂਦੇ ਜੇ? ਕਿਹੜੇ?
ਮੁੱਦੇ ਤੇ ਸਭ ਤੋਂ ਪਹਿਲਾਂ ਤੇ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ ਜੀ ਸਭ ਤੋਂ ਪਹਿਲਾਂ, ਕਿਉਂਕਿ ਜਿਹੜੇ ਪੰਜਾਬੀ ਅੰਦਰ ਆ, ਜੇ ਆਪਾਂ ਉਹਨਾਂ ਦੀ ਬਾਂਹ ਨਹੀਂ ਫੜਦੇ ਤੇ ਫਿਰ ਫਾਇਦਾ ਵੀ ਕੋਈ ਨਹੀਂ ਸਾਡੇ ਜਿੱਤਣ ਦਾ। ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ, ਬਾਅਦ ਵਿੱਚ ਪੰਜਾਬ ਪੱਖੀ ਜੋ ਵੀ ਗੱਲਬਾਤ ਹੋਊਗੀ ਉਹ ਵਿਚਾਰ ਵਟਾਂਦਰਾ ਕਰਕੇ ਚੱਲੂਗਾ। ਪਰ ਇਹ ਗੱਲ ਮੈਂ ਕਲੀਅਰ ਕਰ ਦਿਆਂ ਵੀ ਅਸੀਂ ਆਟਾ ਦਾਲ ਤੇ ਗਲੀਆਂ ਨਾਲੀਆਂ ਵਾਲੀਆਂ ਗੱਲਾਂ ਅਸੀਂ ਨਹੀਂ ਕਰਾਂਗੇ।
ਕਿਹੋ ਜਿਹੇ ਕੰਮ ਕਰੋਗੇ ਜਿਹੜੇ ਚੰਗੇ, ਜਿਹੜੇ ਤੁਹਾਨੂੰ ਸਮਾਜ ਨੂੰ ਸੇਧ ਮਿਲ ਸਕੇ?
ਕੰਮ ਇਹੋ ਹੀ ਹੋਣਗੇ ਜੀ। ਨਸ਼ਾ ਤੇ ਬਹੁਤ ਹੀ ਗਲਤ ਮੁੱਦਾ ਵਾ ਜੀ ਇੱਥੇ। ਨਸ਼ਾ ਸਭ ਤੋਂ ਵੱਡੀ ਜਿਹੜੀ ਇੱਥੇ ਲਾਹਨਤ ਆ, ਉਹ ਸਾਡੇ ਏਰੀਏ ਵਿੱਚ। ਹੁਣ ਜੰਡਿਆਲਾ ਗੁਰੂ ਸਾਡਾ ਏਰੀਆ ਵਾ, ਜੰਡਿਆਲਾ ਗੁਰੂ ਦੇ ਵਿੱਚ ਨਸ਼ਾ ਤੁਸੀਂ ਮੁੰਡੇ ਤੇ ਵੇਖੋਗੇ ਡਿੱਗੇ, ਕੁੜੀਆਂ ਰੋਜ਼ ਦੇਖਦੀਆਂ ਵਾ, ਕੋਈ ਇਹ ਸਾਨੂੰ ਨਹੀਂ ਆਉਂਦੀਆਂ, ਇਹ ਕਿਸੇ ਪ੍ਰਸ਼ਾਸਨ ਨੂੰ, ਪੁਲਿਸ ਨੂੰ ਨਜ਼ਰ ਨਹੀਂ ਆਉਂਦੀਆਂ। ਸ਼ਾਮ ਨੂੰ ਤੁਸੀਂ ਆ ਕੇ ਵੇਖੋ, 10 ਵਜੇ ਵੀ ਕੁੜੀਆਂ ਸਿਗਰਟਾਂ ਪੀ ਕੇ ਸੜਕਾਂ ਤੇ ਘੁੰਮਦੀਆਂ ਵਾ, ਪਰ ਕੋਈ ਵੀ ਸ਼ਰੀਫ ਬੰਦਾ ਬੋਲਦਾ ਨਹੀਂ। ਜਦੋਂ ਸ਼ਰੀਫ ਕੀ ਚੁੱਪ ਕਰ ਜਾਂਦੀ ਆ, ਉਦੋਂ ਹੀ ਕੰਮ ਸਾਰਾ ਖਰਾਬ ਹੁੰਦਾ ਵਾ। ਹੁਣ ਸ਼ਰੀਫ ਸਾਰੇ ਚੁੱਪ ਆ।
ਸਮਰਥਨ ਜਿਹੜਾ ਹੈਗਾ ਭਾਈ amritpal singh ਨੂੰ, ਉਹ ਬਹੁਤ ਵਧੀਆ ਹੈਗਾ। ਸੰਗਤਾਂ 'ਚ ਉਤਸ਼ਾਹ ਬਹੁਤ ਜ਼ਿਆਦਾ, ਜਿਹੜੀ ਬਦਲਾਅ ਦੀ ਆਪਾਂ ਗੱਲ ਕਰਦੇ ਹਾਂ ਵੀ ਆਉਣਾ ਚਾਹੀਦਾ ਹੈਗਾ। ਪਹਿਲਾਂ ਵੀ ਸਾਰੀਆਂ ਪੰਜਾਬ ਦੀਆਂ ਸੰਗਤਾਂ ਨੇ ਆਪ ਤੇ ਬਦਲਾਅ ਦੇ ਚੱਕਰ 'ਚ ਉਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ, ਪਰ ਉਹ ਵੀ ਆਪਦੇ ਜਿਹੜੇ ਉਹਨਾਂ ਟੀਚਿਆਂ ਤੇ ਨਹੀਂ ਉਤਰੇਗੇ, ਤਾਂ ਕਰਕੇ ਜਿਹੜਾ ਹੁਣ ਸੰਗਤਾਂ 'ਚ ਰੋਸ ਆ, ਉਹਦੀ ਵਜ੍ਹਾ ਨਾਲ ਸਾਰਾ ਉਤਸ਼ਾਹ ਅੰਮ੍ਰਿਤਪਾਲ ਦੇ ਹੱਕ 'ਚ ਹੈਗਾ।
ਇੱਕ ਪੰਥਕ ਹਲਕਾ ਮੰਨਿਆ ਜਾਂਦਾ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਦੇਖੋ, ਪੰਥਕ ਹਲਕਾ ਮੰਨਿਆ ਜਾਂਦਾ, ਬਿਲਕੁਲ ਇਹ ਪੰਥਕ ਹਲਕਾ ਹੈਗਾ, ਕਿਉਂਕਿ ਸਭ ਤੋਂ ਵੱਧ ਜੇ 84 ਤੋਂ ਬਾਅਦ ਮਾਰ ਝੱਲੀ ਆ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਅਦ ਉਹ khadoor sahib ਹਲਕੇ ਨੇ ਝੱਲੀ ਆ। ਤੇ ਆਸ ਵੀ ਇੱਥੋਂ ਇਹੀ ਕਰਦੇ ਆ ਵੀ ਪੰਥਕ ਹਲਕਾ ਆਪਦੇ ਯੋਧਿਆਂ ਦੇ ਹੱਕ 'ਚ ਖੜੂਗਾ ਤੇ ਇਹਨਾਂ ਨੂੰ ਨਿਰਾਸ਼ਾ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਪੰਜਾਬ ਵਿੱਚ ਇੰਡਸਟਰੀ ਨਹੀਂ ਹੈਗੀ, ਕੋਈ ਕਾਰੋਬਾਰ ਨਹੀਂ ਹੈਗਾ ਲੋਕਾਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ 'ਚ ਇੰਡਸਟਰੀ ਇਹ ਸਾਰੇ ਗਵਰਨਮੈਂਟ ਦੇ ਕੰਮ ਹੁੰਦੇ ਹੈਗੇ। ਇੰਡਸਟਰੀ ਦਾ ਇੱਥੋਂ ਜਾਣ ਦਾ ਕੀ ਕਾਰਨ ਸੀਗਾ, ਇਹ ਸਵਾਲ ਤੁਸੀਂ ਸਾਡੇ ਤੋਂ ਬਜਾਏ ਜੇ ਗਵਰਨਮੈਂਟ ਨੂੰ ਪੁੱਛੋਗੇ ਤਾਂ ਉਹ ਇਸ ਦਾ ਬੈਟਰ ਜਵਾਬ ਦੇ ਸਕਦੇ ਆ। ਪਰ ਇਹ ਫੇਲੀਅਰ ਆਫ the government ਹੁੰਦਾਗਾ ਵੀ ਜੇ ਕੋਈ ਇੰਡਸਟਰੀ ਜਾਂ ਕੋਈ ਆਪਾਂ ਕਹਿ ਲਈਏ ਫੈਕਟਰੀਜ਼ ਇੱਕ ਸਟੇਟ 'ਚ ਨਾ ਹੋਣਾ, ਇਹ ਫੇਲੀਅਰ ਆਫ the government ਆ, ਨਾ ਕਿ ਇਸ 'ਚ ਕੋਈ ਲੋਕਾਂ ਦਾ ਕੰਮ ਹੁੰਦਾ। ਆਪਦੇ ਏਰੀਏ ਨੂੰ ਡਿਵੈਲਪ ਕਰਨਾ ਇਹ ਗਵਰਨਮੈਂਟ ਦਾ ਪਹਿਲਾ ਫਰਜ਼ ਹੁੰਦਾ ਹੈਗਾ, ਉਸ 'ਚ ਉਹ ਫੇਲ ਹੋਏ ਹੈ।
ਵਿਰਸਾ ਵਲਟੋਹਾ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਦੇਖੋ,
ਸਿੱਖ ਪੰਥ ਜਿਹੜਾ ਹੈਗਾ,
ਉਹ ਸਾਡੀ ਪੰਥਕ ਪਾਰਟੀ ਨੂੰ ਦੇ ਨੁਮਾਇੰਦੇ ਆ, ਜਿਨ੍ਹਾਂ ਨੇ ਆਪਦੇ ਪੰਥਕ ਕਾਰਜਾਂ ਤੋਂ ਪਿੱਛੇ ਹਟੇ ਆਗੇ। ਜਿਹੜਾ ਹੁਣ ਆਵਾਮ 'ਚ ਜਾਂ ਸੰਗਤਾਂ 'ਚ ਰੋਸ ਆਇਆ, ਉਹ ਸਿਰਫ ਇਸ ਕਰਕੇ ਹੀ ਆਇਆ ਵੀ ਜਿਹੜੀ ਸਾਡੀ ਪੰਥਕ ਪਾਰਟੀ ਸੀ ਉਹ ਆਪਦੇ ਪੰਥਕ ਕਾਰਜਾਂ ਤੋਂ ਪਿੱਛੇ ਹਟੇ ਆ, ਤੇ ਜਿਹਦੇ ਕਰਕੇ ਵੀ ਹੁਣ ਇਹ ਲੋੜ ਆ, ਸਮੇਂ ਦੀ ਲੋੜ ਆ ਅੰਮ੍ਰਿਤਪਾਲ ਨੂੰ ਇਲੈਕਸ਼ਨ 'ਚ ਖੜੇ ਕਰਨ ਦੀ, ਤਾਂ ਉਹ ਲੋੜ ਦੇ ਮੁਤਾਬਕ ਹੀ ਇਹ ਚੀਜ਼ ਹੋਈ ਆ।
ਅੰਮ੍ਰਿਤਪਾਲ ਨੂੰ ਆਰਐਸਐਸ ਦਾ ਬੰਦਾ ਦੱਸਿਆ ਜਾ ਰਿਹਾ ਵਾ, ਵਿਰਸਾ ਵੱਲੋਂ ਕਿਸ ਤਰ੍ਹਾਂ ਦੇਖਦੇ ਜੀ?
ਦੇਖੋ, ਇਹ ਤਾਂ ਪੋਲੀਟੀਕਲ ਸਟੰਟਸ ਹੁੰਦੇ ਆਗੇ ਓਪੋਨੈਂਟਸ ਦੇ, ਉਹ ਚੱਲ ਰਹੇ ਆ ਜੀ। ਇਹਦੇ ਬਾਰੇ ਦੇਖੋ, ਜੇ ਆਪਾਂ ਕਹਿ ਲਈਏ ਅਸੀਂ ਇੱਕ ਪੰਥਕ ਧਿਰ ਵਜੋਂ ਇੱਕ ਪੰਥਕ ਕੈਂਡੀਡੇਟ ਨੂੰ ਲਾਂਚ ਕੀਤਾ ਗਾ। ਜਿਹੜੀ ਇਹ ਪੋਲੀਟੀਕਲ ਸਟੰਟਸ ਆ, ਇਹ ਛੋਟੇ ਮੋਟੀਆਂ ਗੱਲਾਂ ਇਸ 'ਚ ਇਲੈਕਸ਼ਨ 'ਚ ਚੱਲਦੀਆਂ ਹੀ ਰਹਿੰਦੀਆਂ।
ਫਾਈਟ ਕਿਹੜੀ ਪਾਰਟੀ ਨਾਲ ਰਹੇਗੀ ਤੁਹਾਡੀ?
ਦੇਖੋ, ਫਾਈਟ ਜੇ ਆਪਾਂ ਗੱਲ ਕਰੀਏ, ਕੋਈ ਪਾਰਟਿਕੂਲਰ ਫਾਈਟ ਨਹੀਂ ਹੁੰਦੀ ਗੀ। ਇਹ ਇਲੈਕਸ਼ਨਸ ਆ ਜੀ, ਆਲ are equal. ਅਸੀਂ ਵੀ ਆਪਦਾ ਜ਼ੋਰ ਲਾਵਾਂਗੇ, ਉਹ ਵੀ ਆਪਦਾ ਜ਼ੋਰ ਲਾ ਰਹੇ ਆ।
ਇਸ ਕਰਕੇ ਵੇਖਿਓ, ਪੰਥ ਪਿਤਾ ਤਰਸੇਮ ਸਿੰਘ ਜਿਹੜੇ ਹੈ ਉਹ ਸਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਨ੍ਹਾਂ ਦੀ ਉਡੀਕ ਦੇ ਵਿੱਚ ਆਪਾਂ ਸਵੇਰ ਦੇ ਇੱਥੇ ਬੈਠੇ ਸਾਂ। ਮੇਰੇ।